ਜਿਹੜੇ ਸ਼ੂਗਰ ਨੂੰ ਲੈ ਕੇ ਬੜੇ ਡਰ ਰਹੇ ਨੇ, ਜਿਹੜੇ ਇਹ ਚੀਜ਼ ਸੋਚ ਰਹੇ ਨੇ ਵੀ ਜੇ ਇਨਸੂਲਿਨ ਦਾ ਟੀਕਾ ਲੱਗ ਗਿਆ, ਜੇ ਗੋਲੀ ਲੱਗ ਗਈ, ਇਹ ਹੁਣ ਉਦੋਂ ਤੱਕ ਨਾਲ ਜਾਣੀ ਜਦੋਂ ਤੱਕ ਸਰੀਰ ਚੱਲ ਰਿਹਾ ਵਾ। ਸਭ ਤੋਂ ਪਹਿਲਾਂ ਤੁਹਾਡਾ ਉਹ ਡਰ ਅੱਜ ਇਸ ਵੀਡੀਓ ਦੇ ਵਿੱਚ ਉਹ ਡਰ ਖਤਮ ਹੋਏਗਾ। ਜੇਕਰ ਤੁਹਾਡੇ ਹੱਥ ਪੈਰ ਸੌਣ ਲੱਗ ਗਏ ਆ ਤਾਂ ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਗਏ ਹੋ। ਜੇਕਰ ਤੁਹਾਡਾ ਡਾਈਜੈਸ਼ਨ ਖਰਾਬ ਹੋਣ ਲੱਗ ਗਿਆ, ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਚੁੱਕੇ ਹੋ। ਜੇਕਰ ਤੁਹਾਨੂੰ ਰਾਤ ਨੂੰ ਨੀਂਦ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਣ ਲੱਗ ਗਈ ਆ ਤਾਂ ਤੁਸੀਂ ਸ਼ੂਗਰ ਵੱਲ ਵਧ ਰਹੇ ਹੋ। ਜੇਕਰ ਤੁਹਾਨੂੰ ਨਿੱਕੀ ਨਿੱਕੀ ਗੱਲ ਤੋਂ ਘਬਰਾਹਟ ਹੋ ਰਹੀ ਆ, ਨਿੱਕੀ ਨਿੱਕੀ ਗੱਲ ਤੋਂ ਡਰ ਲੱਗ ਰਿਹਾ, ਕੋਈ ਗੱਲ ਸੁਣ ਕੇ ਤੁਹਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਤਾਂ ਤੁਸੀਂ ਸ਼ੂਗਰ ਵਾਲੇ ਪਾਸੇ ਜਾ ਚੁੱਕੇ ਹੋ।
ਜਿਹੜੇ ਬੰਦੇ ਨੇ ਲਗਾਤਾਰ ਇਹਨੂੰ ਖਾਣਾ ਸ਼ੁਰੂ ਕਰਤਾ, ਮੈਂ ਨਾ ਵੀ ਇੱਕ ਹਫਤਾ ਲਗਾਤਾਰ, ਉਹਦੇ ਚਿਹਰੇ ਨੂੰ ਇਸ ਤਰ੍ਹਾਂ ਗੁਲਾਬ ਵਾਂਗੂ ਖਿੜਨਗੇ, ਤੁਸੀਂ ਦੇਖਿਓ, ਉਹਦੇ ਘਰ ਦੇ ਵੀ ਕਹਿਣਗੇ, ਸ਼ੁਕਰ ਹੈ ਡਾਕਟਰ ਸਾਹਿਬ ਤੁਹਾਡਾ, ਤੁਸੀਂ ਇਹ ਫਾਰਮੂਲਾ ਦਿੱਤਾ।
ਦੁੱਧ 'ਚ ਭਿਓ ਕੇ ਖਾਧੇ ਛੋਲੇ ਬਣਾ ਦੇਣਗੇ ਸ਼ੂਗਰ ਵਾਲਿਆਂ ਦੇ ਡੋਲੇ।